ਹਾਂਜੀ ਸਾਥੀਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਜਿੱਦਾਂ ਤੁਹਾਨੂੰ ਪਤਾ ਵੀ ਸਰਦੀਆਂ ਆ ਗਈਆਂ, ਸਰਦੀਆਂ ਠੰਡ ਠੁੰਡ ਲੱਗ ਜਾਂਦੀ ਹੈ ਤੇ ਆਪਾਂ ਤੁਹਾਨੂੰ ਪਤਾ ਪਿੰਡਾਂ ਵਾਲੇ ਆਪਾਂ ਬਣਾਉਂਦੇ ਆ ਪੰਜੀਰੀ। ਆਪਾਂ ਥੋੜ੍ਹੀ ਜਿਹੀ ਬਣਾਉਣੀ ਆ ਬੇਸਣ ਦੀ। ਲਓ ਜੀ, ਆਪਣੇ ਮਾਤਾ ਬਦਾਮ ਕੁੱਟ ਰਹੀ ਆ ਪਹਿਲਾਂ ਤੇ ਪੰਜੀਰੀ ਬਣਾਉਣੀ ਆ ਆਪਾਂ ਨੇ। ਉਹਦਾ ਵਲੌਗ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਥੋੜ੍ਹੀ ਜਿਹੀ ਬਣਾਉਣੀ ਆ ਵੈਸੇ ਤਾਂ ਇਹ, ਬਾਕੀ ਪਹਿਲਾਂ ਆਪਣੇ ਬਣੀ ਪਈ ਹੈ, ਪਰ ਥੋੜ੍ਹੀ ਬੇਸਣ ਦੀ ਮੈਂ ਬਣਵਾਉਣੀ ਆ, ਬੇਸਣ ਦੀ ਸਪੈਸ਼ਲ ਆਪਣੇ ਗਲੇ ਕਰਕੇ। ਬਦਾਮ ਕੁੱਟੇ ਜਾ ਰਹੇ ਨੇ, ਬਦਾਮ ਦੀ ਟਰਨ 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 ਚੱਲ ਰਿਹਾ ਮਾਰ ਮਾਰ ਕੰਮ। ਮਾਤਾ ਕਹਿੰਦੇ ਤੁਸੀਂ ਆਰਟਿਸਟ ਹੋ, ਤੁਹਾਡੇ ਗਲੇ ਦਾ ਜ਼ੋਰ ਲੱਗਦਾ, ਤਾਂ ਕਰਕੇ। ਆ ਵੀ ਬਣਨੀ ਹੈ ਚੁੱਲ੍ਹੇ ਤੇ ਸਪੈਸ਼ਲ। ਆ ਦੇਖੋ, ਚੁੱਲ੍ਹੇ ਤੇ ਬਣਨਾ। ਹਾਂ, ਚੁੱਲ੍ਹਾ ਵੀ ਅਸੀਂ ਇੱਟਾਂ ਦਾ ਬਣਾਇਆ ਕਿਉਂਕਿ ਘਰ ਪਾਇਆ ਨਾ ਵੀਰੇ ਪਿੱਛੇ, ਤਾਂ ਕਿ ਥੋੜ੍ਹਾ ਜਿਹਾ ਸਿਸਟਮ ਚੱਲ ਰਿਹਾ ਜੇ, ਦਿਖਾਉਂਦੇ ਤੁਹਾਨੂੰ। ਲੋ ਵੀ, ਮੈਂ ਇਹਦੇ ਚ ਪਾਉਣ ਲੱਗਿਆ ਦੇਸੀ ਘੀ, ਤੇ ਦੇਸੀ ਘੀ ਮੈਂ ਚ ਪਾਤਾ ਵੀਰੇ। ਇੱਕ ਮਿੰਟ, ਦੇਸੀ ਘੀ ਆਪਾਂ ਇਹਦੇ ਚ ਪਾਤਾ। ਇੱਧਰ ਮਾਤਾ ਲੱਗੀ ਹੋਈ ਹੈ ਬਣਾਉਣ, ਸਿਸਟਮ ਆਪਣੇ ਕੋਲ ਆ ਗਿਆ। ਲੈ ਹੁਣ ਮੈਂ ਪਹਿਲਾਂ ਇਹ ਚੋਂ ਘਿਓ ਕੱਢ ਲਾਂ ਸਾਰਾ। ਲੋ ਵੀ, ਪਹਿਲਾਂ ਪਾਇਆ ਮਖਾਣੇ ਆਪਾਂ ਦੇਸੀ ਘਿਓ 'ਚ, ਮੱਠੀ ਮੱਠੀ ਆਂਚ ਤੇ। ਸਾਥੀਓ, ਬਣ ਰਹੀ ਹੈ ਆਪਣੀ ਪੰਜੀਰੀ ਅੱਜ। ਸਿੱਖ ਲਓ, ਕਈ ਵਾਰ ਮੇਰੇ ਵੀਰ ਜਿਹੜੇ ਬਾਹਰ ਅੰਦਰ ਬੈਠੇ ਹੁੰਦੇ ਆ, ਉਹਨਾਂ ਦੇ ਕੰਮ ਵਾਲੀ ਆਉਣੀ ਹੈ ਇਹ। ਤੇ ਵਧੀਆ ਆਰਗੈਨਿਕ ਤਰੀਕੇ ਨਾਲ ਸਾਡੀ ਮਾਤਾ ਨੇ ਬਣਾਉਣੀ ਹੈ ਪੰਜੀਰੀ ਅੱਜ। ਆਹਾ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ! ਆਏ ਹਾਏ ਹਾਏ ਹਾਏ, ਮਖਾਣੇ ਵੀ ਸਾਲੇ ਨਿੱਖਰੇ ਫਿਰਦੇ ਨੇ ਅੱਜ। ਓਏ ਹੋਏ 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 ਹੋਏ। ਲੈ ਵੀ, ਲੈ ਵੀ, ਲੈ ਵੀ, ਲੈ ਵੀ। ਆਹ ਸਮਾਨ ਆਪਣਾ ਮਟੀਰੀਅਲ ਪਿਆ ਸਾਰਾ, ਇੱਥੋਂ ਬਣਾਉਣਾ ਵੀ ਸਾਥੀਓ ਅੱਜ ਆਪਣੀ ਪੰਜੀਰੀ। ਸਾਥੀਓ, ਆਪਾਂ ਅੱਗ ਘਟਾ ਰਹੇ ਹਾਂ ਥੋੜ੍ਹੀ ਜਿਹੀ। ਹੁਣ ਮਖਾਣੇ ਆਪਾਂ ਇਹ 'ਚ ਰੱਖ ਲਏ। ਆ ਬੇਸਣ ਆਪਾਂ ਛਾਣਨਾ। ਉਸ ਤੋਂ ਬਾਅਦ ਵਿੱਚ ਵੀਰੇ ਆਪਾਂ ਬੇਸਣ ਨੂੰ ਭੁੰਨਾਂਗੇ ਇਹਨੂੰ ਥੋੜ੍ਹਾ ਜਿਹਾ। ਚੰਗੇ ਤਰੀਕੇ ਨਾਲ ਬੇਸਣ ਨੂੰ ਛਾਣਿਆ ਜਾ ਰਿਹਾ। ਤੇ ਆਪਾਂ ਆਪਣੇ ਵਾਸਤੇ ਬਣਵਾ ਰਹੇ ਹਾਂ। ਤੁਸੀਂ ਸੂਜੀ ਦੀ ਬਣਾਓ, ਕਾਸੇ ਦੀ ਮਰਜ਼ੀ ਬਣਾ ਸਕਦੇ ਹੋ, ਪਰ ਆਪਾਂ ਬੇਸਣ ਵਾਸਤੇ, ਗਲੇ ਵਾਸਤੇ, ਗਲੇ ਵਾਸਤੇ ਸਾਥੀਓ, ਗਲੇ ਵਾਸਤੇ। ਲਓ ਜੀ, ਪਾਤੇ ਬਾਬੇ ਦਾ ਨਾਮ ਲੈ ਕੇ, ਚੱਕਤਾ ਜੀ ਕੰਮ। ਆ ਤੇਰੇ, ਆਹਾ ਹਾ, ਚੱਲ ਪਿਆ ਕੰਮ। धीमी धीमी आंच पे पकाएं। ਵਾਹ ਜੀ ਵਾਹ।
ਇਹ ਬੇਸਣ ਦੀ ਬਣਾ ਰਹੇ ਆਪਾਂ, ਬੇਸਣ ਦੀ। ਚੰਗੀ ਤਰ੍ਹਾਂ ਮਿਕਸ ਬੇਸਣ ਹੋ ਰਹੀ ਹੈ, ਦੇਖੋ ਸਾਥੀਓ। ਚੰਗੀ ਤਰ੍ਹਾਂ ਹੋ ਰਹੀ ਹੈ ਮਿਕਸ ਬੇਸਣ। ਬੇਸਣ ਦਾ ਜਦੋਂ ਰੰਗ ਚੇਂਜ ਹੋਊਗਾ, ਉਸ ਤੋਂ ਬਾਅਦ 'ਚ ਬਾਕੀ ਜਿਹੜਾ ਮਟੀਰੀਅਲ ਉਹ ਪਾਉਣਾ ਵਿੱਚ। ਲਓ ਜੀ, ਹੌਲੀ ਹੌਲੀ ਬੇਸਣ ਦਾ ਰੰਗ ਹੋ ਰਿਹਾ ਚੇਂਜ। ਆਪਣੀ ਚਰਨ ਸੀਮਾ ਵੱਲ ਵਧ ਰਿਹਾ ਜੀ। ਇੱਧਰ ਆਪਾਂ ਥੋੜ੍ਹੇ ਜਿਹੇ ਕ੍ਰਸ਼ ਕਰਕੇ ਹਟੇ ਆਂ ਥੋੜ੍ਹਾ ਜਿਹਾ, ਦੇਖੋ। ਬਰਾਊਨ ਹੋ ਰਿਹਾ ਰੰਗ।
ਕਰ ਲਾ ਮੈਂ ਸੂਜੀ ਮੁੱਠੀ।
ਬਰਾਊਨ ਹੋ ਰਿਹਾ ਰੰਗ, ਬਰਾਊਨ।
ਹੈਂ? ਮੁੱਠੀ ਸੂਜੀ ਕਰ। ਫੇਰ ਘਰੇ ਲੋਕੀ ਬਣਾ ਬਣੂ ਕੇ ਸਾਥ।
ਦੇਖੋ ਜੀ, ਬਰਾਊਨ ਕਲਰ ਹੋ ਰਿਹਾ ਪੰਜੀਰੀ ਦਾ ਵਿੱਚ ਵਿੱਚ। ਦੇਖੋ ਬਰਾਊਨ ਕਲਰ। ਚੁੱਲ੍ਹੇ ਤੇ ਮੱਠੀ ਮੱਠੀ ਆਂਚ ਤੇ ਚੱਲ ਰਿਹਾ ਕੰਮ, ਵਧੀਆ ਪੂਰਾ ਸਿਸਟਮ। ਆਹਾ, ਵਾਹ ਜੀ ਵਾਹ। ਲਓ ਜੀ, ਬਰਾਊਨ ਕਲਰ ਹੋ ਚੁੱਕਿਆ ਹੈ ਪੰਜੀਰੀ ਦਾ। 5 ਕੁ ਮਿੰਟ ਆਪਾਂ ਹੋਰ ਲਾਉਣੇ, ਉਸ ਤੋਂ ਬਾਅਦ ਸਾਰਾ ਮਿਸ਼ਰਣ ਇਹਦੇ 'ਚ ਪਾ ਦੇਣਾ ਜੀ, ਬੂਰਾ ਖੰਡ ਪਾ ਦੇਣੀ ਹੈ। ਉਸ ਤੋਂ ਬਾਅਦ 'ਚ ਆਪਣੀ ਦੇਸੀ ਪੰਜੀਰੀ ਹੋ ਜਾਣੀ ਹੈ ਤਿਆਰ ਤੇ ਬੱਲੇ ਬੱਲੇ ਹੋ ਜਾਣੀ ਹੈ, ਸਰਦੀ ਦਾ ਤੋਹਫਾ। ਤੇ ਬਾਅਦ 'ਚ ਆਪਣੀ ਬੂਰਾ ਖੰਡ, ਤੁਸੀਂ ਸ਼ੱਕਰ ਪਾ ਸਕਦੇ ਹੋ, ਜੋ ਤੁਹਾਡਾ ਜੀ ਕਰੇ ਤੁਸੀਂ ਮੇਰਾ ਵੀਰੋ ਪਾ ਸਕਦੇ ਹੋ। ਫਾਈਨਲ ਟੱਚ ਦੇ ਵੱਲ ਵਧਦੇ ਹੋਏ ਤੁਸੀਂ ਦੇਖ ਸਕਦੇ ਹੋ, ਬਰਾਊਨ ਕਲਰ ਇਹਦਾ ਹੋ ਗਿਆ। ਪਾ ਕੇ ਥੋੜ੍ਹੀ ਮੱਠੀ ਕਰਤੀ ਹੈ ਯਾ। ਲਓ ਜੀ, ਇਹ 'ਚ ਪੈ ਚੁੱਕੀ ਹੁਣ ਖੰਡ। ਸ਼ੱਕਰ ਪਾਓ, ਜੋ ਮਰਜ਼ੀ ਪਾਓ, ਮਿਕਸ ਹੋ ਰਹੀ ਹੈ ਹੁਣ। ਤੁਸੀਂ ਬਰਾਊਨ ਕਲਰ ਦੀ ਟੋਨ ਦੇਖ ਸਕਦੇ ਹੋ। ਆਹਾ, ਵਾਹ ਜੀ ਵਾਹ। ਇਸ ਤੋਂ ਬਾਅਦ ਮਿਸ਼ਰਣ ਪੈਣਾ ਆਪਣਾ ਮਿਸ਼ਰਣ। ਲਓ ਜੀ, ਆਪਣਾ ਫਾਈਨਲ ਟੱਚ ਮਿਕਸ ਕਰ ਰਹੇ ਹਾਂ ਆਪਾਂ, ਮਖਾਣੇ ਮਖੂਣੇ ਸਾਰਾ ਕੁਝ ਪਾ ਕੇ। ਚੱਲ ਰਿਹਾ ਕੰਮ ਪੂਰਾ ਮਾਰੋ ਮਾਰ। ਇਹ ਥੋੜ੍ਹਾ ਮਿਸ਼ਰਣ ਹੋਰ ਪਾਉਣਾ। ਕੜਾਹੀ ਸਾਡੀ ਛੋਟੀ ਪੈ ਗਈ ਭਰਾਵਾ, ਤੁਸੀਂ ਕੜਾਹੀ ਵੱਡੀ ਰੱਖਿਓ। ਸਾਡੇ ਭਰਾਵਾ ਆਹੀ ਸੀ, ਅਸੀਂ ਆਹੀ ਵਰਤ ਲਈ। ਲਓ ਜੀ, ਮਿਕਸ ਹੋ ਰਿਹਾ ਮਸਾਲਾ ਇੱਧਰ ਪੂਰਾ ਵਧੀਆ ਜੱਚ ਕੇ।
ਆਪਣਾ ਸਰਦੀ ਦਾ ਤੋਹਫਾ ਤਿਆਰ ਹੈ ਦੋਸਤੋ, ਪੂਰਾ ਵਧੀਆ ਤਰੀਕੇ ਨਾਲ ਸਿਸਟਮ। ਲੋ ਬਈ, ਆਪਣਾ ਪੰਜੀਰੀ ਦਾ ਫਾਈਨਲ ਟੱਚ ਚੱਲ ਰਿਹਾ ਹੈਗਾ। ਹਾਂ, ਦੇਖ ਸਕਦੇ ਤੁਸੀਂ। ਓਹੋ, ਸਰਦੀਆਂ ਦਾ ਤੋਹਫਾ ਦੋਸਤੋ, ਸਰਦੀਆਂ ਦਾ ਤੋਹਫਾ। ਆਏ ਹਾਏ, ਗੱਲ ਬਣ ਜਾਣੀ ਸਵੇਰੇ ਚਾਹ ਨਾਲ ਬੰਦਾ ਇੱਕ ਕੌਲੀ ਖਾ ਲੇ ਨਾ ਇੱਕ ਵਧੀਆ ਭਰ ਕੇ, ਆਹਾ, ਗੱਲ ਬਣ ਜਾਣੀ ਹੈ। ਬਾਕੀ ਹੁਣ ਫਾਈਨਲ ਟੱਚ ਦੇ ਪੜਾਅ ਵੱਲ ਆਪਾਂ ਵੀਰੇ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵਧੀਆ ਤਰੀਕੇ ਨਾਲ ਸਿਸਟਮ ਸਾਰਾ। ਦੇਖਿਓ, ਥੋੜਾ ਸੇਕ ਰਹਿ ਗਿਆ ਸੀ ਲਵਾਉਣ ਵਾਲਾ, ਆਲਮੋਸਟ ਡਨ। ਟੇਸਟੀ ਬਹੁਤ ਬਣੀ ਬਾਬਾ, ਮੈਂ ਇੱਕ ਚਮਚ ਚੈੱਕ ਕੀਤਾ, ਬਾ ਕਮਾਲ, ਬਾ ਕਮਾਲ, ਨਜ਼ਾਰੇਦਾਰ, ਨਜ਼ਾਰੇਦਾਰ। ਘਰ ਦੀ, ਤੁਹਾਨੂੰ ਪਤਾ ਘਰ ਦੀ ਯਾਰ ਚੀਜ਼ ਆਰਗੈਨਿਕ ਬਣਦੀ ਆ, ਜਦੋਂ ਆਪਾਂ ਘਰੇ ਬਣਾਉਂਦੇ ਆ ਉਹ ਬੜੀ ਆਰਗੈਨਿਕ ਬਣਦੀ ਆ। ਮੇਰੇ ਵੀਰ, ਜਿਹੜੇ ਮੇਰੇ ਭਰਾ ਕੁਸ਼ਤੀ ਕਬੱਡੀ ਵਾਲੇ ਆ, ਉਹ ਤਾਂ ਤੁਹਾਨੂੰ ਪਤਾ ਹੀ ਆ, ਬਣਾ ਕੇ ਰੱਖਦੇ ਆ, ਬੜੀ ਵਧੀਆ ਚੀਜ਼ ਆ। ਹੀਂਗ ਹੂੰਗ ਜੋ ਵੀ ਤੁਹਾਡਾ ਜੀ ਕਰਦਾ, ਕਾਲੀ ਮਿਰਚ ਪਾ ਕੇ ਵਧੀਆ ਮੇਰੇ ਵੀਰ ਸਾਰੀ ਬਣਾਓ ਇਸ ਵਾਰ। ਫਾਈਨਲ ਟੱਚ, ਆਪਣੀ ਪੰਜੀਰੀ ਤਿਆਰ। ਮਾਤਾ ਜੀ ਟੇਸਟ ਕਰ ਰਹੇ ਨੇ। ਹਲੋ।